ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਤੁਸੀਂ ਦੇਖ ਰਹੇ ਹੋ ਕਿ ਪਿੰਡ ਪੱਖੋਕੇ ਟਾਹਲੀਪੁਰ, ਪਿੰਡ ਪੱਖੋਕੇ ਟਾਹਲੀ ਸਾਹਿਬ ਨੇੜੇ ਡੇਰਾ ਬਾਬਾ ਨਾਨਕ, ਜੋ ਬਾਬਾ ਸ੍ਰੀ ਚੰਦ ਜੀ ਦੇ ਸਥਾਨ ਦੇ ਵਿੱਚ ਤੁਸੀਂ ਦੇਖਿਆ ਕਿ ਬਹੁਤ ਹੀ ਜ਼ਿਆਦਾ ਜਿਹੜਾ ਵਾ ਪਾਣੀ ਇਕੱਠਾ ਹੋਇਆ ਵਾ ਹੜ੍ਹ ਕਾਰਨ, ਤੇ ਇੱਥੋਂ ਅੱਠ ਸਰੂਪ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਜੋ ਕਿਸ਼ਤੀ ਰਾਹੀਂ ਚੈਰਿਟੀ ਦੇ ਸਿੰਘ ਲੈ ਕੇ ਜਾ ਰਹੇ ਨੇ। ਸੋ ਦੇਖ ਰਹੇ ਹੋ ਕਿ ਜੋ ਨਿਤਨੇਮ ਵਾਲੇ ਸੁੰਦਰ ਗੁਟਕੇ ਸਾਹਿਬ, ਪੋਥੀ ਸਾਹਿਬ ਤੇ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ।
ਗੁਟਕੇ ਸਾਹਿਬ ਵਾਵਾ ਹੀ ਆ।
ਸੋ ਬਹੁਤ ਹੀ ਜੋ ਹੜ੍ਹ ਦੇ ਨਾਲ ਕਾਫੀ ਜ਼ਿਆਦਾ ਗੁਰੂ ਘਰਾਂ ਦੇ ਵਿੱਚ ਨੁਕਸਾਨ ਹੋਇਆ ਵਾ। ਬਾਬਾ ਸ੍ਰੀ ਚੰਦ ਜੀ ਦੇ ਸਥਾਨ ਤੇ ਵੀ ਜੋ ਬਹੁਤ ਜ਼ਿਆਦਾ ਪਾਣੀ ਹੈ, ਤੁਸੀਂ ਦੇਖ ਰਹੇ ਹੋ। ਪਹਿਲਾਂ ਤਿੰਨ ਦਿਨ ਪਹਿਲਾਂ ਜਿਹੜਾ ਪਾਣੀ ਸੀ ਉਹ ਇਸ ਤੋਂ ਵੀ ਦੋ ਢਾਈ ਫੁੱਟ ਜਿਹੜਾ ਹੋਰ ਉੱਚਾ ਸੀ, ਲੇਕਿਨ ਅਸੀਂ ਅੱਜ ਤੀਜੇ ਦਿਨ ਇੱਥੇ ਪਹੁੰਚੇ ਹਾਂ ਤੇ ਬਾਬਾ ਜੀ ਦੇ ਸਥਾਨ ਤੇ ਵੇਖ ਸਕਦੇ ਹੋ ਕਿ ਕਿੱਦਾਂ ਜਿਹੜੇ ਆ ਜਿੱਥੇ ਗੁਰਦੁਆਰਾ ਸਾਹਿਬ ਹੀ ਮੇਨ ਸਥਾਨ ਸੀ ਜਿੱਥੇ ਉਹ ਸਾਰਾ ਜਿਹੜਾ ਪਾਣੀ ਦੇ ਨਾਲ ਭਰਿਆ ਹੋਇਆ ਵਾ। ਇਹ ਬਾਬਾ ਜੀ ਦਾ ਤਪ ਸਥਾਨ ਬਾਬਾ ਸ੍ਰੀ ਚੰਦ ਜੀ ਦਾ, ਪਿੰਡ ਪੱਖੋਕੇ ਟਾਹਲੀ ਸਾਹਿਬ ਦੇ ਡੇਰਾ ਬਾਬਾ ਨਾਨਕ ਦੇ ਨਜ਼ਦੀਕ ਆ। ਕਿਸ਼ਤੀ ਰਾਹੀਂ ਜਿਹੜਾ ਵਾ ਜੂਹਰ ਸੇਵਾ ਚੈਰਿਟੀ ਦੇ ਵੱਲੋਂ ਖਾਲਸਾ ਅਕੈਡਮੀ ਜੱਬੋਵਾਲ ਦੀ ਜਿਹੜੀ ਟੀਮ ਆ, ਸਾਰੇ ਸਿੰਘ ਇੱਥੇ ਪਹੁੰਚੇ ਨੇ। ਅੱਠ ਸਰੂਪ ਸੀ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ। ਪੰਜ ਸਰੂਪ ਪਹਿਲਾਂ ਇੱਥੋਂ ਲੈ ਕੇ ਡੇਰਾ ਬਾਬਾ ਨਾਨਕ ਦਰਬਾਰ ਸਾਹਿਬ ਮੇਨ ਅਸਥਾਨ ਤੇ ਪਹੁੰਚਾਏ ਨੇ। ਸੋ ਹੁਣ ਤਿੰਨ ਸਰੂਪ ਪਾਵਨ ਸਰੂਪ ਲੈ ਕੇ ਹੁਣ ਇਹ ਵੀ ਉਸ ਦਰਬਾਰ ਸਾਹਿਬ ਡੇਰਾ ਬਾਬਾ ਨਾਨਕ ਮੇਨ ਸਥਾਨ ਤੇ ਲੈ ਕੇ ਜਾ ਰਹੇ ਹਾਂ। ਦੇਖੋ ਗੁਟਕੇ ਸਾਹਿਬ ਲੱਖ ਤੋਂ ਵੀ ਵਾਹਿਗੁਰੂ ਜੀ ਜ਼ਿਆਦਾ ਉੱਪਰ ਜਿਹੜਾ ਪਾਣੀ ਆ, ਇਹ ਅੱਜ ਫਿਰ ਵੀ ਫਰਕ ਪੈ ਗਿਆ ਵਾ। ਜਿਹੜਾ ਤਿੰਨ ਦਿਨ ਬਾਅਦ ਇੱਥੇ ਜਿਹੜੇ ਬੇੜੀ ਨੇ ਵੀ ਜਿਹੜੀ ਇੱਥੇ ਆਪਣਾ ਰਾਹ ਬਣਾਇਆ ਸੀ, ਬੇੜੀ ਦੇ ਰਾਹੀਂ ਜਿਹੜਾ ਇੱਥੇ ਪਾਵਨ ਸਰੂਪ ਲੈਣ ਲਈ ਪਹੁੰਚੇ ਆ। ਇੰਨਾ ਪਾਣੀ ਆ ਗਿਆ ਕਿ ਵੇਖੋ ਸੰਗਤ ਜੀ, ਬਹੁਤ ਹੀ ਜਿਹੜਾ ਵੇ ਜੇ ਕਹੀਏ ਕਿ ਦੁੱਖ ਹੁੰਦਾ ਇਹ ਚੀਜ਼ਾਂ ਤਸਵੀਰਾਂ ਵੇਖ ਕੇ। ਪਾਵਨ ਸਰੂਪ ਜਿਹੜੇ ਨੇ, ਪੋਥੀ ਸਾਹਿਬ ਜਿਹੜੇ ਨੇ ਭਿੱਜੇ ਹੋਏ ਨੇ।
ਬਹੁਤ ਜ਼ਿਆਦਾ ਦਿੱਕਤ ਚੋਂ,
ਇੱਕ ਮਿੰਟ ਰੇਸ਼ਮੀ ਜੀ।
ਹਾਂ,
ਪਰ ਅਸੀਂ ਇਹ ਚਾਹੁੰਦੇ ਹਾਂ ਕਿ ਜਿੰਨੇ ਜੀ ਬਚ ਸਕਦੇ ਉਹਨੇ ਜੀ ਤਾਂ ਬਚਾ ਲਈ।
ਹਾਂਜੀ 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 ਹਾਂਜੀ।
ਹੁਣ ਜੇ ਪਾਣੀ ਵੱਧ ਗਿਆ ਫਿਰ ਆਪਾਂ ਕੀ ਕਰਾਂਗੇ?
ਜਾਨ
ਲੈ ਕੇ ਤੁਰਨ ਲੱਗੇ ਆਪਾਂ
ਸ਼ਾਮ
ਨਾਲੋਂ ਉੱਤੇ ਕੁਛ ਨਹੀਂ ਹੁੰਦਾ।
ਲੋਕਾਂ ਨੂੰ ਬਸ ਵੱਧ ਤੋਂ ਵੱਧ ਅੱਧਾ ਘੰਟਾ।
ਸ਼ਾਮ ਦਾ ਟਾਈਮ ਹੋ ਜਾਣਾ, ਹਨੇਰਾ ਹੋ ਜਾਣਾ, ਫਿਰ ਸਾਡੇ ਤੋਂ ਆਇਆ ਵੀ ਨਹੀਂ ਜਾਣਾ। ਜੇ ਰਾਤ ਨੂੰ ਪਾਣੀ ਵੱਧ ਗਿਆ ਫਿਰ ਕੀ ਕਰਾਂਗੇ ਆਪਾਂ? ਕੁਛ ਕਰਨ ਜੋਗੇ ਨਹੀਂ ਰਵਾਂਗੇ। ਹਜੇ ਹੁਣ ਆਪ ਆਏ ਆ ਅਸੀਂ ਚੱਲ ਕੇ, ਤੁਹਾਡੇ ਵਾਸਤੇ ਹੀ ਆਏ ਆ, ਤੁਹਾਨੂੰ ਲੈਣ ਹੀ ਆਏ ਆ।
ਠੀਕ ਆ ਸਰ।
ਆ ਜਾਓ,
ਜਾਨ ਨਾਲ ਉੱਤੇ ਕੁਛ ਨਹੀਂ ਹੁੰਦਾ, ਜਾਨ ਬਚ ਜਾਂਦੀ, ਬੰਦਾ ਸਭ ਕੁਝ ਬਣਾ ਲੈਂਦਾ ਹੈ।
ਇੱਕ ਦੋ ਜੀ ਛੱਡ ਦੋ, ਕੋਈ ਗੱਲ ਨਹੀਂ,
ਜੇ ਜਾਣਾ ਕਿਸੇ ਨੇ ਨਹੀਂ, ਆਪਾਂ ਇੱਥੇ ਰਹਿ ਪਾਂਗੇ, ਕੋਈ ਨਹੀਂ ਇੱਥੇ।
ਸਮਾਨ ਫੇਰ ਬਣ ਜਾਂਦਾ, ਕਿਤੇ ਨਹੀਂ ਜਾਂਦਾ।
ਤੂੰ ਬਹਿ ਜਾ ਨਾਲ,
ਦੋ ਜੀ ਰਹਿ ਜਾਓ, ਤੁਸੀਂ ਰਹਿ ਜਾਓ, ਬਜ਼ੁਰਗ ਜਿਹੜੇ ਨੇ ਨਹੀਂ ਜਾਣਾ ਨਾ ਜਾਓ, ਮਾਤਾ ਭੈਣਾਂ ਆ ਜਾਓ ਤੁਸੀਂ ਸਾਡੇ ਨਾਲ।
ਬਹਿ ਜਾ। ਹਾਂ, ਤੂੰ ਚਲਾ ਜਾ।
ਨਹੀਂ, ਸਾਨੂੰ ਮਾਤਾ ਭੈਣਾਂ, ਸਾਨੂੰ ਬੀਬੀਆਂ ਚਾਹੀਦੀਆਂ ਨੇ, ਬੀਬੀਆਂ ਆਓ।
ਜਿਹੜੇ ਛੋਟੇ ਜਵਾਕ ਐ, ਧੀਆਂ ਭੈਣਾਂ ਆਪਣੀਆਂ ਭੇਜ ਦਿਓ, ਧਿਆਨ ਹੀ ਰੱਖਾਂਗੇ ਅਸੀਂ, ਵਧੀਆ ਧਿਆਨ ਰੱਖਾਂਗੇ, ਗੁਰੂ ਘਰ ਰੱਖਾਂਗੇ, ਲੰਗਰ ਪ੍ਰਸ਼ਾਦਾ ਵੀ ਚੱਜ ਨਾਲ ਹੀ ਮਿਲੂਗਾ।
ਹਾਂ, ਸ਼ਾਮਾਂ ਨੂੰ ਆ- ਰ- ਸਵੇਰੇ ਤੱਕ ਆ ਜਾਂਗੇ ਨਾ ਜਦੋਂ ਪਾਣੀ ਘਟ ਜੂ।
ਜੇ ਪਾਣੀ ਘਟ ਜਾਊਗਾ, ਤੁਸੀਂ ਇਹਨਾਂ ਕੋਲ ਫੋਨ ਹੋਊਗਾ, ਫੋਨ ਕਰਕੇ ਪੁੱਛ ਲਿਓ, ਅਸੀਂ ਆਪ ਛੱਡ ਜਾਂਗੇ।
ਹਾਂ,
ਇਹੋ ਜੀ ਕੋਈ ਗੱਲ ਨਹੀਂ, ਆ ਜਾਓ, ਛੱਡ ਜਾਓ, ਹਜੇ ਵੀ ਟਾਈਮ ਹੈਗਾ। ਜੇ ਵੱਧ ਗਿਆ
ਚੱਲ ਮੇਰੀ ਭੈਣ ਆ ਜਾ, ਆ ਜਾ, ਚੱਲ ਆ।
ਚਲੋ ਫਟਾਫਟ ਆ ਜਾਓ, ਦੋਵੇਂ ਜਣੇ ਆ ਜਾਓ, ਤੂੰ ਵੀ ਆ ਜਾ ਕਾਕਾ।
ਕੀ ਹੈ?
ਚਲੋ।
ਤੇ ਪਰਿਵਾਰ ਦੇ ਨਾਲ ਹੀ ਕਹਿੰਦੇ ਪਏ ਆ, ਬੀਬੀਆਂ ਆ ਜਾਓ, ਗੁਰਦੁਆਰਾ ਸਾਹਿਬ ਦੇ ਵਿੱਚ ਤੁਹਾਡਾ ਆਪਾਂ ਸੰਭਾਲ ਕਰਾਂਗੇ, ਕੋਈ ਗੱਲ ਨਹੀਂ, ਤੁਹਾਨੂੰ ਸਵੇਰੇ ਛੱਡ ਜਾਂਗੇ ਜਦੋਂ ਪਾਣੀ ਥੱਲੇ ਚੱਲ ਜਾਊਗਾ। ਪਰਿਵਾਰ ਦੀ ਜਾਨ ਬਚੂਗੀ ਤੇ ਕੁਛ ਕਰ ਸਕਦੇ ਹੋ ਜ਼ਿੰਦਗੀ 'ਚ, ਕਿ ਜਾਨ ਨਹੀਂ ਬਚੂਗੀ ਤੇ ਫਿਰ ਕੀ ਘਰ ਦਾ ਕਰ ਲੋਗੇ? ਘਰ ਨੇ ਤੇ ਇੱਥੇ ਹੀ ਰਹਿ ਜਾਣਾ ਆ।
ਅਸੀਂ ਜੋ ਕਿ ਘਰ ਸਾਡਾ ਠੀਕ ਹੈ, ਇਹ ਮਾਲਕ ਸਾਡਾ ਦਾ ਘਰ ਆ, ਅਸੀਂ ਦਰਿਆਓਂ ਪਾਰੋਂ ਆਏ ਹਿਸਾਬ ਨਾਲ।
ਉਹ ਸਾਨੂੰ ਪਤਾ ਹੈ ਜੀ ਅਸੀਂ
ਠੀਕ ਹੈ, ਪਰ ਮੈਂ ਤੁਹਾਡੇ ਅੱਗੇ ਆਪਾਂ ਹੱਥ ਜੋੜ ਕੇ ਬੇਨਤੀ ਕਰਦੇ ਆ,
ਨਹੀਂ ਹੱਥ ਅਸੀਂ ਜੋੜਨੇ ਸਾਡੀ
ਸਾਨੂੰ ਆਸਰਾ ਬੜਾ ਸੋਹਣਾ, ਉੱਥੇ ਟਰਾਲੀ ਦਾਣੇ ਦੀ ਭਰੀ ਹੈ, ਸਿਲੰਡਰ ਵੀ ਰੱਖਿਆ ਵਿੱਚ, ਆਟਾ ਵੀ ਰੱਖਿਆ, ਬਿਸਤਰਾ ਬੁਸਤਰਾ ਸਭ ਕੁਝ ਹੈ ਟਰਾਲੀ।
ਨਹੀਂ, ਮੈਂ ਉਹੀ ਤੁਹਾਨੂੰ ਕਹਿ ਰਿਹਾ ਕਿ ਜੇ ਪਾਣੀ ਵੱਧ ਗਿਆ, ਜੇ ਜੇ ਪਾਣੀ ਵੱਧ ਗਿਆ, ਦੇਖੋ ਮੇਰੀ ਗੱਲ ਸੁਣੋ, ਜੇ ਸਵੇਰ ਤੱਕ ਪਾਣੀ ਦਾ ਇੱਥੇ ਬਿਲਕੁਲ ਨਹੀਂ ਸੀਗਾ, ਹੁਣ ਆ ਗਿਆ ਨਾ ਤਿੰਨ ਤਿੰਨ ਚਾਰ ਚਾਰ ਫੁੱਟ, ਜੇ
ਉਹ ਰੱਖਿਆ ਆ।
ਆਹੋ,
ਹੋਰ ਵੱਧ ਗਿਆ ਫਿਰ ਫਿਰ ਆਪਾਂ ਕਿੱਥੇ ਜਾਵਾਂਗੇ?
ਵੱਧ ਗਿਆ ਦੋ ਫੁੱਟ ਚੱਲ।
ਫਿਰ ਇਹਨਾਂ ਵਾਸਤੇ ਤਾਂ ਸੋਚੋ, ਵਿਚਾਰੀਆਂ ਵਾਸਤੇ।
ਬਾਬਾ ਜੀ, ਕੀ ਹਾਲ ਜੋ? ਪੌੜੀਆਂ ਹੈਗੀਆਂ ਉੱਤੇ ਜਾ ਕੇ।
ਠੀਕ ਆ ਮਹਾਰਾਜ।
ਮੈਂ ਕਿਹਾ ਤੁਸੀਂ ਐ ਕਰੋ।
ਨਹੀਂ ਨਹੀਂ, ਸਾਨੂੰ ਬੀਬੀਆਂ, ਤੁਸੀਂ ਚੱਲੋ ਸਾਡੇ ਨਾਲ।
ਬੀਬੀਆਂ ਨੂੰ ਭੇਜ ਦਿਓ, ਚੰਗੇ ਰਵਾਂਗੇ ਆਪਾਂ।
ਮੈਂ ਤਾਂ ਉਹ ਪੰਜ ਵਜੇ ਦਾ ਮੇਜਰ ਸਾਹਿਬ ਨੇ ਮੈਨੂੰ ਭੇਜਿਆ ਵਿੱਚ, ਤੇ ਮੈਂ ਉਹ ਕਾਲੇ ਦਾ ਬੜੀ ਜ਼ੋਰ ਨਾਲ ਕੱਢਿਆ ਸੋ ਪਰਿਵਾਰ।
ਇੱਕ ਤੂੰ ਛੋਟਾ ਬੱਚਾ ਹੈ, ਤੂੰ ਵੀ ਚੱਲ ਚੱਲ।
ਸਾਡੇ ਜੀ ਸੁੱਕ ਘਣੀਏ ਵੀ ਹੈਗੇ ਨਾ ਦਰਿਆਓਂ ਪਾਰ ਫਸੇ ਆ।
ਤੁਸੀਂ ਉਹਦੀ ਵੀ ਤੇ ਜਾਨ ਵੇਖੋ ਨਾ।
ਸਾਰਾ ਕੁਝ ਦੇਖੋ, ਜਦੋਂ ਪਾਣੀ ਉਹ ਲੱਥ ਗਿਆ, ਸਾਰਿਆਂ ਨੂੰ ਪਤਾ ਪਾਣੀ ਲੱਥ ਜਾਣਾ ਹੈ।
ਹਿਸਾਬ ਲਾ ਲਓ, ਕੱਲ ਦੀ ਰੋਟੀ ਪਾਣੀ ਕੋਈ ਨਹੀਂ ਛਕਾ, ਡੰਗਰ ਸਾਡੇ ਰੁੜ ਗਏ।
ਦੀਕਸ਼ਿਤ ਜੀ। ਹਾਂਜੀ।
ਭੁੱਖੇ ਭਾਣੇ ਦੀ ਗੱਲ ਨਹੀਂ, ਤੇ ਗੁਰਦੁਆਰਾ ਸਾਹਿਬ 'ਚ ਲੰਗਰ ਲੱਗਾ ਹੈ,
ਹੈਲੋ।
ਲੰਗਰ ਹੈ, ਸਾਰਾ ਕੁਝ ਹੈ, ਚੰਗਾ ਪਰ
ਹਾਂਜੀ ਹਾਂਜੀ ਦੀਕਸ਼ਿਤ ਜੀ, ਮੈਂ ਤੁਹਾਨੂੰ ਵੀਡੀਓ ਭੇਜੀ ਆ ਤੁਹਾਡੇ ਮੈਂ।
ਆਪਾਂ ਖਵਾ ਦਿੰਦੇ ਆ ਜਾ ਕੇ, ਤੁਸੀਂ ਹੁਣ ਤੇ ਚੱਲੋ ਸਾਡੇ ਨਾਲ।
ਦਰਿਆਓਂ ਪਾਰ ਆ।
ਕਿੱਥੇ?
ਅਸੀਂ ਉਹਨਾਂ ਨੂੰ ਵੀ ਲੈ ਆਉਨੇ ਆ, ਉਹਨਾਂ ਨੂੰ ਵੀ ਲੈ ਆਉਨੇ ਆ ਜਾ ਕੇ।
ਹਾਂ, ਉਹਨਾਂ ਨੂੰ ਵੀ ਕੱਢਾਂਗੇ, ਹੈਲੀਕਾਪਟਰ ਆ ਰਿਹਾ, ਉਹਨਾਂ ਨੂੰ ਵੀ ਲੈ ਕੇ ਆਵਾਂਗੇ, ਹੈਲੀਕਾਪਟਰ ਰਾਹੀਂ ਲੈ ਕੇ ਆਵਾਂਗੇ ਉਹਨਾਂ ਨੂੰ।
ਤੁਸੀਂ ਹੁਣ ਤੁਸੀਂ ਤੇ ਚੱਲੋ,
ਤੁਸੀਂ ਤਾਂ ਚੱਲੋ ਪਹਿਲਾਂ,
ਆ ਜਾਓ, ਉਹਨਾਂ ਨੂੰ ਵੀ ਲੈ ਆਉਨੇ ਆ।
ਚਲੋ ਸ਼ਾਬਾਸ਼।
ਕੱਢੋ ਤੁਸੀਂ।
ਚਲੋ ਚਲੋ ਬਾਪੂ ਜੀ।
ਚਲੋ ਸ਼ਾਬਾਸ਼,
ਬਾਕੀ ਬੱਚੇ ਬੁੱਚੇ ਕੱਢ ਲਈਏ।
ਬੱਚੇ ਬੁੱਚੇ ਕੱਢੀਏ ਆਪਾਂ, ਕਿਉਂ ਆਪਾਂ।
ਜਾਓ ਵੀ ਕਰੇਗਾ, ਮੈਂ ਰਹਿਣਾ ਜੀ, ਮੈਂ ਰਹਿਣਾ ਜੀ, ਮੈਂ ਨਹੀਂ ਜਾਣਾ।
ਨਹੀਂ ਨਹੀਂ, ਮੇਰੀ ਗੱਲ ਸੁਣੋ।